ਇੱਕ ਇਹ ਪਾੜ ਹੈ ਸੌ ਫੁੱਟ ਤੇ ਇਹ ਇਹ ਵਾਲਾ ਹੀ ਹੋਣਾ, ਇਹ ਦੋ ਸੌ ਫੁੱਟ ਹੋਊਗਾ ਤੇ ਉਹ ਵਾਲਾ ਜਿਹੜਾ ਉਧਰਲਾ ਪਾੜ ਉਹ ਵੱਡਾ ਹੈ। ਕਈਆਂ ਪਸ਼ੂਆਂ ਨੂੰ ਚਾਰਾ ਵੀ ਕਿਸ਼ਤੀਆਂ ਤੇ ਜਾ ਕੇ ਪਾ ਕੇ ਆਏ ਸਿੰਘ ਸੇਵਾਦਾਰ। ਤੇ ਜਦੋਂ ਉੱਥੇ ਪਾਣੀ ਘਟ ਗਿਆ, ਅਗਨ ਬੋਟਾਂ ਦੀ ਸੇਵਾ ਸਮਾਪਤ ਹੋ ਗਈ। ਫਿਰ ਕੱਲ੍ਹ ਤੋਂ ਹੁਣ ਸੇਵਾ ਮਹਾਂਪੁਰਸ਼ਾਂ ਨੇ ਇੱਧਰ ਆਰੰਭ ਕਰਤੀ ਹੈ।
ਚੜ੍ਹਦੀ ਕਲਾ ਦਾ ਪ੍ਰਤੀਕ ਆ ਸਾਡੀ ਖਾਲਸਾ ਕੌਮ। ਸਦਾ ਹੀ ਹੜ੍ਹਾਂ ਦੇ ਵਿੱਚ, ਲੜਾਈ ਦੇ ਵਿੱਚ, ਕਿਤੇ ਵੀ ਜੂਝਦੀ ਆਈ ਆ ਤੇ ਜੂਝਦੀ ਰਹੂਗੀ। ਸਾਨੂੰ ਕਿਸੇ ਤੋਂ ਕੋਈ ਲੋੜ ਨਹੀਂ, ਸਾਡੀਆਂ ਸੰਪਰਦਾਇ।
ਮੈਂ ਮੈਂ ਗੱਲ ਕਰ ਰਿਹਾ
ਇਹ ਤੇ ਜੀ ਬੰਨ ਅਸੀਂ ਝੋਲੀਆਂ ਨਾਲ ਬੰਨ ਸਕਦੇ ਆ, ਤੋੜਿਆਂ ਦੀ ਤੇ ਦੂਰ ਦੀ ਗੱਲ ਆ। ਇਹ ਤੇ ਬੁੱਕਾਂ ਨਾਲ ਬੰਨ ਸੰਗਤ ਚੜ੍ਹਦੀ ਕਲਾ ਚ।
ਝੋਲੀਆਂ ਨੇ ਮਿੱਟੀ ਪਾ ਕੇ ਬੰਨ ਸਕਦੇ ਆ, ਇੰਨੀ ਸੰਗਤ ਆ।
ਬੋਲੇ ਸੋ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੁੱਕਾਂ ਨਾਲ ਬੰਨ ਘਾਲ ਤੇ ਇਹਨਾਂ ਨੇ ਤੇ ਗਜਨੀ ਵਰਗੇ ਨੂੰ ਨਹੀਂ ਖੰਗੜ ਦੇਦਾ ਤੇ ਬੰਨ ਤੇ ਕੋਈ ਚੀਜ਼ ਹੀ ਨਹੀਂ ਗੇ।
ਹਾਂਜੀ, ਉਹਨਾਂ ਦੀ ਮਿਹਰ ਸਦਕਾ ਹੀ ਇੰਨੀ ਸੰਗਤ ਆ। ਉਹਨਾਂ ਦੀ ਮਿਹਰ ਸੰਗਤ ਕੱਲ੍ਹ ਸੱਤ ਸੌ ਬੰਦਾ ਸੰਗਤ ਦਾ ਆਇਆ ਸੀ ਇਸ ਬੰਨ੍ਹ ਤੇ ਬੰਨ੍ਹ ਸ਼ੁਰੂ ਕਰਨ ਵਾਸਤੇ, ਤੇ ਬਾਬਾ ਸੁੱਖਾ ਜੀ ਨੇ ਬੜੀ ਕਿਰਪਾ ਨਾਲ ਅਰਦਾਸ ਬੇਨਤੀ ਕਰਕੇ ਚੜ੍ਹਦੀ ਕਲਾ ਨਾਲ ਬੰਨ੍ਹ ਵੇਖੋ ਤੁਹਾਡੇ ਸਾਹਮਣੇ ਆ।
ਸਾਰਾ ਝੋਲੀ
ਸਰਕਾਰਾਂ ਨਹੀਂ ਸਾਨੂੰ ਕੋਈ ਝਾਕ ਨਹੀਂ, ਅਸੀਂ ਆਪ ਸਰਕਾਰਾਂ ਫੇਲ ਆ, ਇਹ ਸਾਰੇ ਅਸੀਂ ਚੜ੍ਹਦੀ ਕਲਾ ਦਾ ਪ੍ਰਤੀਕ ਇਹੋ ਹੀ ਦਿੰਦੇ ਆ।
ਸਰਕਾਰਾਂ ਫੇਲ ਹੋਈ ਹੈ। ਅੱਛਾ, ਲੋਕ ਆਪ ਉੱਨੀ ਸੌ ਅਠਾਸੀ ਯਾਨੀ ਕਿ ਸੈਂਤੀ ਸਾਲਾਂ ਦੇ ਵਕਫੇ ਤੋਂ ਬਾਅਦ ਆਏ ਹੜ੍ਹਾਂ ਨੇ ਪੰਜਾਬ ਦੇ ਵਿੱਚ ਵੱਡਾ ਨੁਕਸਾਨ ਕੀਤਾ ਹੈ, ਪਰ ਪੰਜਾਬੀਆਂ ਨੇ ਪੂਰੀ ਦੁਨੀਆ ਨੂੰ ਦਿਖਾਤਾ ਹੈ ਕਿ ਉਹ ਪੰਜਾਬ ਜਿਸ ਦੇ ਮੱਥੇ ਤੇ ਉੜਦਾ ਪੰਜਾਬ ਦਾ ਨਾਂ ਦਾ ਕਲੰਕ ਲੱਗਦਾ ਹੈ, ਇਹ ਪੰਜਾਬ ਚੜ੍ਹਦੀ ਕਲਾ ਵਾਲਾ ਪੰਜਾਬ ਹੈ। ਤਸਵੀਰ ਸਾਂਝੀ ਕਰ ਰਿਹਾ ਅੰਮ੍ਰਿਤਸਰ ਦੇ ਅਜਨਾਲਾ ਦੇ ਪਿੰਡ ਘੋਨੇਵਾਲ ਦੀ, ਜਿੱਥੇ ਇਸ ਉਹ ਜਗ੍ਹਾ ਜਿਸ ਥਾਂ ਤੇ ਸਭ ਤੋਂ ਪਹਿਲਾਂ ਪਾਣੀ ਨੇ ਆਪਣਾ ਕਹਿਰ ਵਾਰ ਵਰਾਇਆ ਸੀ, ਜਿੱਥੇ ਸਭ ਤੋਂ ਪਹਿਲਾਂ ਨੁਕਸਾਨ ਹੋਇਆ ਸੀ। ਇਹ ਉਹ ਜਗ੍ਹਾ ਜਿੱਥੇ ਤਿੰਨ ਪਾਸਿਓਂ ਸੜਕਾਂ ਸੌ ਸੌ ਫੁੱਟ ਤੋਂ ਵੱਧ ਜਿਹੜਾ ਸੜਕਾਂ 'ਚ ਪਾੜ ਪਿਆ ਸੀ। ਇੱਕ ਸੰਪਰਕ ਜਿਹੜਾ ਇਸ ਇਲਾਕੇ ਦਾ ਬਾਕੀ ਸਾਰੇ ਇਲਾਕੇ ਨਾਲੋਂ ਟੁੱਟਿਆ ਸੀ। ਪਰ ਇਹ ਤਸਵੀਰ ਚੜ੍ਹਦੀ ਕਲਾ ਦੀ ਹੈ, ਇਹ ਤਸਵੀਰ ਪੰਜਾਬੀਆਂ ਦੇ ਸੇਵਾ ਭਾਵ ਦੀ ਹੈ। ਇਹ ਤਸਵੀਰ ਦਿਖਾਉਂਦੀ ਹੈ ਕਿ ਉਹ ਬਹਾਦਰ ਕੌਮ ਹੈ ਜਿਨ੍ਹਾਂ ਨੇ ਇਸ ਮਾੜੇ ਹਾਲਾਤਾਂ ਦੇ ਵਿੱਚ ਵੀ ਝੁਕਿਆ ਨਹੀਂ, ਡਰੇ ਨਹੀਂ, ਨਮੋਸ਼ੀ ਜਾਂ ਨਿਰਾਸ਼ਾ ਦਾ ਸਾਹਮਣਾ ਨਹੀਂ ਕੀਤਾ, ਬਲਕਿ ਚੜ੍ਹਦੀ ਕਲਾ ਦੇ ਨਾਲ ਇਹਨਾਂ ਹਾਲਾਤਾਂ ਦੇ ਨਾਲ ਨਜਿੱਠਿਆ। ਤੋ ਇਹ ਤਸਵੀਰ ਪੰਜਾਬ ਦੀ ਚੜ੍ਹਦੀ ਕਲਾ ਦੀ ਹੈ, ਪੰਜਾਬੀਆਂ ਦੀ ਚੜ੍ਹਦੀ ਕਲਾ ਦੀ ਹੈ ਕਿ ਇਹ ਸੜਕਾਂ ਦਾ ਜਿਹੜਾ ਪਾੜ ਪਿਆ, ਸੌ ਸੌ ਫੁੱਟ ਤੋਂ ਵੱਧ ਦਾ ਪਾੜ ਪਿਆ, ਇਹ ਆਪ ਮੁਹਾਰੇ ਇੱਥੇ ਸੰਗਤਾਂ ਸੇਵਾ ਕਰ ਰਹੀਆਂ ਨੇ। ਸਰਹਾਲੀ ਵਾਲੇ ਬਾਬਾ ਤਾਰਾ ਸਿੰਘ ਜੀ ਦੀ ਅਗਵਾਈ ਦੇ ਹੇਠ ਇੱਥੇ ਇਹ ਸੇਵਾ ਕੀਤੀ ਜਾ ਰਹੀ ਹੈ। ਦਿਨ ਰਾਤ ਇੱਕ ਕਰਕੇ ਇਹਨਾਂ ਸੜਕਾਂ ਦੇ ਪਏ ਪਾੜ ਨੂੰ ਪੂਰਨ ਦੀ ਸੇਵਾ ਜਿਹੜੀ ਹੈ ਉਹ ਨਿਭਾਈ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਤੇ ਕਿਹੜੀ ਕਾਰ ਸੇਵਾ ਸੰਪਰਦਾਵਾਂ ਵੱਲੋਂ ਇਸ ਸੇਵਾ।
ਨਾਮ ਮੇਰਾ ਜਥੇਦਾਰ ਪ੍ਰਭਜੀਤ ਸਿੰਘ, ਸੰਪਰਦਾਇ ਕਾਰ ਸੇਵਾ Sarhali Sahib ਬਾਬਾ ਤਾਰਾ ਸਿੰਘ ਜੀ, ਬਾਬਾ ਚਰਨ ਚਰਨ ਸਿੰਘ ਜੀ, ਉਹਨਾਂ ਦੇ ਉੱਤਰਾਧਿਕਾਰੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ।
ਜੀ
ਇਹ ਸਾ
ਭਾਜੀ, ਕਿੰਨੇ ਕਿੰਨੇ ਥਾਵਾਂ ਤੋਂ ਇਹ ਸੜਕ 'ਚ ਪਾੜ ਪਿਆ ਸੀ, ਕਿੰਨਾ ਕਿੰਨਾ ਪਾੜ ਪਿਆ ਸੀ? ਕਿਉਂਕਿ ਸਾਨੂੰ ਇੰਨਾ ਪਤਾ ਸਭ ਤੋਂ ਪਹਿਲਾਂ ਮਾਰ ਪਾਣੀ ਨੇ ਇੱਥੇ ਮਾਰੀ ਹੈ।
ਇਹ ਡੀ ਇਹ ਡੀਸੀ ਸਾਹਿਬ ਦੱਸਦੇ ਸੀ ਰਾਤੀ, ਕਹਿੰਦੇ ਸੀ ਕਿ ਕੋਈ ਅੱਠ ਦਸ ਜਗ੍ਹਾ ਤੇ ਪਾੜ ਨੇ ਤੇ ਸਾਰਿਆਂ ਸਾਰਿਆਂ ਤੇ ਸੇਵਾ ਨਿਰੰਤਰ ਜਾਰੀ ਆ।
ਪੰਜਾਂ ਚੋਂ ਪਾੜ ਗਿਆ ਪੰਜਾਂ।
ਸਾਨੂੰ ਪਰਸੋਂ ਡੀਸੀ ਸਾਹਿਬ ਨੇ ਬਾਬਾ ਜੀ ਨੂੰ ਰਿਕਵੈਸਟ ਕੀਤੀ ਸੀ ਵੀ ਸਾਥ ਦਿਓ, ਤੇ ਬਾਬਾ ਜੀ ਜਾਇਜ਼ਾ ਲੈ ਕੇ ਗਏ ਸੀ ਤੇ ਫਿਰ ਕੱਲ ਬਾਬਾ ਜੀ ਸੇਵਾ ਆਰੰਭ ਕਰ ਗਏ ਸੀ।
ਅੱਛਾ, ਸੇਵਾ ਕੱਲ ਸ਼ੁਰੂ ਕੀਤੀ ਹੈ।
ਹਾਂਜੀ ਹਾਂਜੀ, ਉਧਰ ਕਰਨਾ
ਹਾਂਜੀ, ਕੱਲ ਸੇਵਾ ਆਰੰਭ ਕੀਤੀ ਆ, ਗਿਆਰਾਂ ਵਜੇ ਤੀਕਰ ਡੀਸੀ ਸਾਹਿਬ ਰਹੇ ਆ। ਅਸੀਂ welcome ਕਰਦੇ ਆ, ਧੰਨਵਾਦ ਕਰਦੇ ਹਾਂ ਕਿ ਇਹੋ ਜਿਹਾ ਡੀਸੀ ਸਾਹਿਬ ਹਰੇਕ ਜ਼ਿਲ੍ਹੇ 'ਚ ਹੋਣਾ ਚਾਹੀਦਾ। ਬਹੁਤ ਸਾਥ ਦੇ ਰਹੇ ਸਾਡਾ ਡੀਸੀ ਸਾਹਿਬ।
ਇੱਥੇ ਕਿੰਨਾ ਕਿੰਨੇ ਫੁੱਟ ਦਾ ਪਾੜ ਸੀਗਾ ਜੀ?
ਇੱਥੇ ਵੇਖੋ ਜੀ, ਆ ਇੱਥੋਂ ਲੈ ਕੇ ਤਾਂ ਇਹ ਪਾੜ ਆ, ਇਹ ਮਤਲਬ
ਪੰਦਰਾਂ ਫੁੱਟ ਦੇ
ਸੌ ਫੁੱਟ ਤੋਂ ਜ਼ਿਆਦਾ ਹੋ।
ਵੀ ਹਾਂਜੀ, ਇੱਕ ਇਹ ਪਾੜ ਹੈ ਸੌ ਫੁੱਟ ਤੇ ਇਹ ਇਹ ਵਾਲਾ ਹੀ ਹੋਣਾ, ਇਹ ਦੋ ਸੌ ਫੁੱਟ ਹੋਊਗਾ ਤੇ ਉਹ ਵਾਲਾ ਜਿਹੜਾ ਉਧਰਲਾ ਪਾੜ ਉਹ ਵੱਡਾ ਹੈ।
ਉਹ ਉਹ ਵੀਹ ਫੁੱਟ ਲੱਗ ਗਿਆ। ਹਾਂਜੀ ਹਾਂਜੀ, ਗਾਲ ਜ਼ਿਆਦਾ ਵਾ ਜੱਡਾ ਜੀ।
ਡੀਸੀ ਸਾਹਿਬ ਬਹੁਤ ਸਹਿਯੋਗ ਕਰ ਰਹੇ ਜੀ। ਰਾਤ ਗਿਆਰਾਂ ਵਜੇ ਤੱਕ ਬੈਠੇ
ਪਰ ਪਰ ਸੰਗਤ ਦੀ ਬੜੀ ਚੜ੍ਹਦੀ ਕਲਾ ਕਿ ਇਹਨਾਂ ਮਾੜੇ ਹਾਲਾਤਾਂ ਜਦੋਂ ਆਪਣਾ ਘਰ ਡੁੱਬ ਗਿਆ ਹੋਵੇ, ਆਪਣੀ ਖੇਤ ਦਾ ਜ਼ਮੀਨ ਦਾ ਨੁਕਸਾਨ ਹੋਇਆ ਹੋਵੇ, ਮਾਲ ਡੰਗਰ ਦਾ ਨੁਕਸਾਨ ਹੋਇਆ ਹੋਵੇ, ਸਭ ਕੁਝ ਭੁੱਲ ਕੇ ਇੱਥੇ ਸੇਵਾ ਤੇ ਲੱਗੇ ਆ।
ਸੰਗਤ ਦੇ ਵਿੱਚ। ਵੇਖੋ ਜੀ, ਸਾਡੇ ਮਹਾਂਪੁਰਸ਼ ਹੈ ਹੀ ਐਸੇ ਆ, ਮੁੱਠਿਆਂ ਵਾਲੀ, ਸਭਰਾਵੀਂ, ਬਾਊਵਾਲ, ਆਲੀ ਕਲਾਂ, ਸੁਲਤਾਨਪੁਰ ਲੋਧੀ, ਮੁੰਡਾ ਪਿੰਡ, ਜਿੰਨੇ ਵੀ ਬਿਆਸ ਸਤਲੁਜ ਦਰਿਆ ਤੇ ਬੰਨ੍ਹ ਟੁੱਟੇ, ਸਾਰਿਆਂ ਤੇ ਸੇਵਾ ਉਹਨਾਂ ਦੀ ਜਾਰੀ ਆ। ਤੇ ਜਦੋਂ ਇੱਧਰ ਦਾ ਮੌਕਾ ਮਿਲਿਆ, ਪਹਿਲੋਂ ਅਸੀਂ ਅਜਨਾਲਾ ਅਗਨ ਬੋਟਾਂ ਰਾਹੀਂ ਸੇਵਾ ਕੀਤੀ, ਘਰ ਘਰ ਰਾਸ਼ਨ ਪਹੁੰਚਾਇਆ, ਘਰ ਘਰ ਜੋ ਕੋਈ ਦੁਖੀ ਉਹਨੂੰ ਕੱਢ ਕੇ ਲਿਆਂਦਾ, ਉਹਨੂੰ ਸੁੱਕੇ ਥਾਂ 'ਤੇ ਘੱਲਿਆ। ਕਈਆਂ ਪਸ਼ੂਆਂ ਨੂੰ ਚਾਰਾ ਵੀ ਕਿਸ਼ਤੀਆਂ 'ਤੇ ਜਾ ਕੇ ਪਾ ਕੇ ਆਏ ਸਿੰਘ ਸੇਵਾਦਾਰ। ਤੇ ਜਦੋਂ ਉੱਥੇ ਪਾਣੀ ਘੱਟ ਗਿਆ, ਅਗਨ ਬੋਟਾਂ ਦੀ ਸੇਵਾ ਸਮਾਪਤ ਹੋ ਗਈ। ਫਿਰ ਕੱਲ੍ਹ ਤੋਂ ਹੁਣ ਸੇਵਾ ਮਹਾਂਪੁਰਸ਼ਾਂ ਨੇ ਇੱਧਰ ਆਰੰਭ ਕਰਤੀ ਹੈ।
ਇਹ ਕੀ ਲੱਗਦਾ ਕਿੰਨੇ ਕੁ ਦਿਨਾਂ 'ਚ ਪੂਰੇ ਜਾਊਗਾ ਜਿਹੜਾ ਪਾੜ?
ਵੇਖੋ ਜੀ, ਦੋ ਚਾਰ ਦਿਨ ਦੇ ਵਿੱਚ ਵਿੱਚ ਵਾਅਦਾ ਵਾਅਦਾ ਕਰਾ ਦੇਣੀ, ਵਾਹਿਗੁਰੂ ਦੀ ਕਿਰਪਾ, ਮਹਾਂਪੁਰਸ਼ ਨਾਲ ਚੱਲਦੇ, ਗੁਰੂ ਨਾਨਕ ਦੇ ਬੇਟੇ ਨੇ ਬਾਬਾ ਜੀ ਸਾਡੇ, ਬਾਬਾ ਸੁੱਖਾ ਸਿੰਘ ਜੀ, ਬਾਬਾ ਸ੍ਰੀ ਚੰਦ ਦੀ ਜੋਤ ਨੇ, ਧੰਨ ਧੰਨ ਕਰਾ ਦੇਣਗੇ।
ਹਫ਼ਤੇ ਦੇ ਅੰਦਰ ਅੰਦਰ ਸਭ
ਬਹਾਦਰਾਂ ਦੀ ਕੌਮ ਹੈ ਪੰਜਾਬੀ, ਚੜ੍ਹਦੀ
ਹਾਂਜੀ ਹਾਂ
ਬਹਾਦਰਾਂ ਦੀ, ਬਹਾਦਰਾਂ ਦੀ ਜੀ,
ਕਲਾ ਦੇ ਲੋਕ। ਹਾਂਜੀ,
ਇਹਨਾਂ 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 ਤੋਂ ਡਰੀ ਨਹੀਂ ਭੁੱਕੀ ਡਰਦੀ,
ਬਹੁਤ ਬਹਾਦਰਾਂ ਦੀ। ਅਸੀਂ ਸੌ ਕਿਲੋਮੀਟਰ ਤੋਂ ਆਏ ਆ Sarhali Sahib ਦੇ ਨਾਲ ਦਦੇਹਰ ਸਾਹਿਬ ਬਾਬਾ ਵਿਸਾਖਾ ਸਿੰਘ ਜੀ ਆਜ਼ਾਦੀ ਘਰਾਟ ਗਏ, ਉੱਥੋਂ ਦੋ ਢਾਈ ਸੌ ਬੰਦਾ ਰੋਜ਼ਾਨਾ ਆਉਂਦੇ ਆ। ਪਹਿਲਾਂ ਇਹਨਾਂ ਨੂੰ ਦੱਸਦੇ ਬਾਊਪੁਰ, ਜਿਵੇਂ ਆਪਣੇ ਮੁੱਠਿਆਂ ਵਾਲੀ, ਸਭਰਾਵੀਂ, ਸਾਰੇ ਉਹ ਬੰਨ ਬੰਨ੍ਹਦੇ ਰਹੇ ਆ, ਉਹ ਸਾਰੇ ਬੰਨ੍ਹਤੇ ਆ ਤੇ ਇੱਧਰ ਨਹੀਂ ਸੀ ਵੱਜੇ ਤੇ ਇੱਧਰ ਕੱਲ੍ਹ ਦਾ ਬਾਬਾ ਜੀ ਨੇ ਹੁਕਮ ਦਿੱਤਾ ਵਾ ਤੇ ਸਾਰੀ ਸੰਗਤ ਇੱਧਰ ਆ ਗਈ ਆ।
ਕਿੰਨੀ ਕੁ ਸੰਗਤ ਇੱਥੇ ਲੱਗੀ ਹੈ ਜੀ?
ਇੱਥੇ ਜੀ ਤੁਸੀਂ ਘੱਟੋ ਘੱਟ ਜ਼ਿਆਦੀ ਨਹੀਂ, ਗਿਣਤੀ ਤੋਂ ਬਾਹਰ ਆ, ਫਿਰ ਵੀ ਚਾਰ ਪੰਜ ਹਜ਼ਾਰ ਸੰਗਤ ਇਹ ਇੰਨੀ ਤਕਰੀਬਨ ਹੈਗੀ ਆ।
ਗਿਣਤੀ ਤੋਂ ਬਾਹਰ ਹੈ ਜੀ ਸੰਗਤ।
ਕੁਛ ਇਹ ਚੌਵੀ ਘੰਟੇ ਰਾਤ ਦਿਨ ਚੱਲਣੀ ਆ ਜੀ,
ਤੇ ਇਹ ਇਹ ਸੇਵਾ ਚੌਵੀ ਘੰਟੇ ਚੱਲਦੀ,
ਰਾਤ ਵੀ ਸੇਵਾ ਚੱਲਦੀ ਵੇਖੋ ਡੀਸੀ ਸਾਹਿਬ ਰਾਤ, ਅਸੀਂ ਇਹਨੇ ਹਰੇਕ ਜ਼ਿਲ੍ਹੇ 'ਚ ਇਹਨਾਂ ਵਰਗਾ ਹੋਣਾ ਚਾਹੀਦਾ।
ਰਾਤ ਨੂੰ ਵੀ ਚੱਲਦੀ ਆ ਜੀ। ਹਾਂਜੀ, ਐਡੇ ਡੀਸੀ ਸਾਹਿਬ ਚੰਗੇ ਹੈ ਨਹੀਂ, ਜੇ ਐਡੇ ਚੰਗੇ ਹੁੰਦੇ ਨਾ ਤੇ ਇੱਧਰ ਰੋਡ ਪੈਂਦੇ, ਇਹਨਾਂ ਕੰਮ ਪਹਿਲਾਂ ਹੋ ਜਾਂਦੇ। ਜਿੰਨਾ ਇਹਨਾਂ ਸਹਿਯੋਗ ਦਿੱਤਾ ਡੀਸੀ ਸਾਹਿਬ ਸਾਰੇ ਦਿੰਦੇ, ਤੇ ਪਰ ਸਾਰਿਆਂ ਦਿੱਤਾ ਨਹੀਂ। ਅੰਮ੍ਰਿਤਸਰ ਵਾਲੇ ਡੀਸੀ ਸਾਹਿਬ ਨੂੰ ਸਲਾਮ ਆ, ਉਹਨਾਂ ਨੇ ਸਾਰਿਆਂ ਸਾਥ ਦਿੱਤਾ, ਬਹੁਤ ਵੱਡੀ ਗੱਲ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਬਾਕੀ ਭਾਵੇਂ ਅਸੀਂ ਡੁੱਬੇ ਆ, ਕੁਛ ਵੀ ਆ, ਪਰ ਅਸੀਂ ਚੜ੍ਹਦੀ ਕਲਾ ਕੌਮ ਆ।
ਪਰ ਨੁਕਸਾਨ ਬਹੁਤ ਹੋਇਆ, ਨੁਕਸਾਨ ਬਹੁਤ।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸਾਰਾ ਕੁਝ ਛੱਡਦੇ ਹੋ,
ਸਰਕਾਰਾਂ ਨਹੀਂ ਸਾਨੂੰ ਕੋਈ ਝਾਕ ਨਹੀਂ, ਅਸੀਂ ਆਪ ਸਰਕਾਰਾਂ ਫੇਲ ਆ, ਸਾਰੇ ਅਸੀਂ ਚੜ੍ਹਦੀ ਕਲਾ ਦਾ ਪ੍ਰਤੀਕ ਇਹੋ ਹੀ ਦਿੰਦੇ ਆ।
ਸਰਕਾਰਾਂ ਫੇਲ ਹੋਈਆਂ, ਇੱਥੇ ਲੋਕ ਆਪ ਹੀ ਸਰਕਾਰ ਬਣੇ।
ਹਾਂ ਹਾਂ,
ਸਰਕਾਰਾਂ ਦਾ ਰੋਲ ਧਾਰਮਿਕ ਜਥੇਬੰਦੀਆਂ ਨੇ, ਸਮਾਜ ਸੇਵੀ ਜਥੇਬੰਦੀਆਂ ਨੇ ਪੂਰਾ ਕੀਤਾ।
ਇਹ ਤੇ ਜੀ ਬੰਨ ਅਸੀਂ ਝੋਲੀਆਂ ਨਾਲ ਬੰਨ ਸਕਦੇ ਆ, ਤੋੜਿਆਂ ਦੀ ਤੇ ਦੂਰ ਦੀ ਗੱਲ ਆ। ਇਹ ਤੇ ਬੁੱਕਾਂ ਨਾਲ ਬੰਨ, ਸੰਗਤ ਚੜ੍ਹਦੀ ਕਲਾ ਚ।
ਝੋਲੀਆਂ ਨੇ ਮਿੱਟੀ ਪਾ ਕੇ ਬੰਨ ਸਕਦੇ ਆ, ਇੰਨੀ ਸੰਗਤ ਆ।
ਬੋਲੇ ਸੋ।
ਸੋ ਨਿਹਾਲ, ਸਤਿ
ਬੁੱਕਾਂ ਨਾਲ ਬੰਨ੍ਹਦਾ, ਇਹ ਬੁੱਕਾਂ ਨਾਲ ਬੰਨ ਬੰਨ ਸਕਦੇ ਜੀ, ਝੋਲੀ ਵੀ ਬੜੀ ਵੱਡੀ ਚੀਜ਼ ਆ, ਚੜ੍ਹਦੀ ਕਲਾ ਪ੍ਰਤੀਕ
ਚੜ੍ਹਦੀ ਕਲਾ ਦੇ
ਇਹ ਚੜ੍ਹਦੀ ਕਲਾ ਪ੍ਰਤੀਕ ਆ।
ਹੈ ਜੀ।
ਤੇ ਬਾਕੀ ਤੁਹਾਨੂੰ ਪੱਤਰਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੀ ਆ ਤੁਸੀਂ ਖਬਰਾਂ ਕਰਨ ਡਏ ਜੇ, ਇਹਦੇ ਨਾਲ ਵੀ ਬਹੁਤ ਜ਼ਿਆਦਾ ਸੰਗਤ ਤੇ ਪ੍ਰਭਾਵ ਪੈਂਦਾ।
ਨਾਲੇ ਇਹ ਪੰਜਾਬ ਪਤਾ ਕਿਹੜਾ,
ਪੂਰੀ ਦੁਨੀਆ ਨੂੰ ਪਤਾ ਲੱਗਿਆ ਕਿ ਪੰਜਾਬੀ ਚੜ੍ਹਦੀ ਕਲਾ 'ਚ ਹੈ।
ਸਾਰੀ ਦੁਨੀਆ ਪੰਜਾਬੀ ਚੜ੍ਹਦੀ ਕਲਾ 'ਚ ਆ। ਇਹ ਤੁਹਾਡੀ ਪੱਤਰਕਾਰਾਂ ਦੀ ਬਹੁਤ ਮਿਹਰਬਾਨੀ ਜਿਹੜਾ ਤੁਸੀਂ ਥਾਂ ਥਾਂ ਤੇ ਜਾ ਕੇ ਜਾਇਜ਼ਾ ਲੈਣ ਡਏ ਜੇ।
ਨਹੀਂ, ਇਹ ਸਾਡਾ ਵੀ ਫਰਜ਼ ਹੈ, ਤੁਸੀਂ ਲੱਗੇ ਹੋ ਤੇ ਸਾਡਾ ਵੀ ਫਰਜ਼ ਹੈ ਕਿ ਲੋਕਾਂ ਨੂੰ ਪਤਾ ਲੱਗੇ ਕਿੱਥੇ ਕੀ ਹੋ ਰਿਹਾ, ਜ਼ਮੀਨੀ ਹਕੀਕਤ ਕੀ ਹੈ।
ਜੇ ਤੁਹਾਡਾ ਫਰਜ਼ ਹੈ ਤਾਂ ਹਾਂਜੀ
ਇਹ ਜ਼ਮੀਨੀ ਹਕੀਕਤ ਹੈ ਕਿ ਇੱਥੇ ਸਰਕਾਰ ਨਹੀਂ ਖੜੀ, ਇੱਥੇ ਸੰਗਤ ਖੜੀ ਹੈ।
ਹਾਂਜੀ ਸੰਗਤ ਖੜੀ ਆ। ਤੇ ਬਾਕੀ ਤੁਸੀਂ ਜਿਹੜੇ ਜੇ ਸਭ ਤੋਂ ਵੱਡੀ ਗੱਲ ਜਿਹੜੀ ਗੱਲ ਪ੍ਰਚਾਰ ਹੈ ਜੀ, ਜਿਹੜੇ ਦੂਰ ਤੱਕ ਤੁਹਾਡੀ ਡਿਊਟੀ ਆ ਤੇ ਇਹ ਡਿਊਟੀ ਤੁਹਾਡੀ ਤਾਂ ਚੜਾਈ ਜਾਂਦੀ ਸਭ ਨੂੰ।
ਇਹ ਸਾਡੀ ਡਿਊਟੀ ਹੈ ਜੀ, ਅਸੀਂ ਪੂਰੀ ਕਰਨੀ।
ਇਸ ਕਰਕੇ ਸੰਪਰਦਾਇ ਬਾਬਾ ਤਾਰਾ ਸਿੰਘ ਜੀ ਜਿੰਨੀਆਂ
ਵੱਡੇ ਵੱਡੇ ਫਿਲਮ ਸਟਾਰਾਂ ਨੇ, ਕਲਾਕਾਰਾਂ ਨੇ, ਗਾਇਕਾਂ ਨੇ ਇਹ ਪੋਸਟਾਂ ਪਾਈਆਂ, ਤਾਰੀਫ ਕੀਤੀ ਇਸ ਗੱਲ ਦੀ ਕਿ ਪੰਜਾਬੀਆਂ ਨੇ ਬੜੀ ਬਹਾਦਰੀ ਦਾ ਸਬੂਤ ਦਿੱਤਾ।
ਬਹਾਦਰੀ ਦਾ ਸਬੂਤ ਦਿੱਤਾ ਜੀ। ਮੱਝਾਂ ਰੁੜ ਗਈਆਂ, ਬੰਦੇ ਰੁੜ ਗਏ, ਸਭ ਕੁਝ ਰੁੜ ਗਿਆ, ਫਿਰ ਵੀ ਕੌਮ ਚੜ੍ਹਦੀ ਕਲਾ ਦੇ ਵਿੱਚ ਆ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣੀ ਆ।
ਇਹ ਤੇ ਵੇਖੋ ਜੀ, ਇਹਨਾਂ ਨੇ ਤੇ ਗਜਨੀ ਵਰਗੇ ਨੂੰ ਨਹੀਂ ਖੰਗੜ ਦੇਤਾ ਤੇ ਬੰਨ ਤੇ ਕੋਈ ਚੀਜ਼ ਹੀ ਨਹੀਂ ਗੇ।
ਇਹ ਇਤਿਹਾਸ ਹੈ ਸਾਡਾ। ਇਹ
ਇਤਿਹਾਸ ਹੈ ਸਾਡਾ ਜੀ, ਸਾਡਾ ਬਹੁਤ ਅਮੀਰ ਇਤਿਹਾਸ ਹੈ ਸਾਡਾ।
ਬੋਲੇ ਸੋਨਿਹਾ।
ਸੇਵਾ ਕਰ ਰਹੇ ਹੋ ਇੱਥੇ ਆ ਕੇ,
ਹਾਂਜੀ, ਸੇਵਾ ਕਰ ਰਹੇ ਹਾਂ ਜੀ। ਤੇ ਇਹ ਬੜੀ ਦੁੱਖ ਦੀ ਘੜੀ ਆ ਇਸ ਵੇਲੇ, ਬਹੁਤ ਔਖਾ ਸਮਾਂ ਵਾ। ਅਸੀਂ ਪਹਿਲਾਂ ਪਿੰਡ ਸਭਰਾ ਸੇਵਾ ਕਰਨ ਡਏ ਸੀ, ਉੱਥੇ ਦੋ ਥਾਂ ਢਾਹ ਲੱਗਣ ਡਈ ਸੀ ਬਹੁਤ ਜ਼ਿਆਦਾ, ਤੁਸੀਂ ਅੱਗੇ ਬਹੁਤ ਪਿੰਡ ਸੀ। ਮਹਾਂਪੁਰਖਾਂ ਦੀ ਕਿਰਪਾ ਨਾਲ ਬਾਬਾ ਸੁੱਖਾ ਸਿੰਘ ਦੀ ਮਿਹਰ ਨਾਲ ਹੀ ਆ। ਹੁਣ ਬਾਬਾ ਸੁੱਖਾ ਸਿੰਘ ਨੇ ਇੱਥੇ ਬਹੁਤ ਜ਼ਿਆਦਾ ਪਾਣੀ, ਬਹੁਤ ਨੁਕਸਾਨ ਹੋਇਆ ਮਾਲ ਡੰਗਰ ਪੱਠੇ ਦਾ।
ਇੱਥੇ ਆਪਣਾ ਘਰ-ਬਾਰ ਛੱਡ ਕੇ ਇੱਥੇ ਸੇਵਾ ਤੇ ਪਹੁੰਚੋ, ਕੀ ਜਜ਼ਬਾਤ, ਕੀ ਜਜ਼ਬਾ ਕੀ ਹੈ?
ਜਜ਼ਬਾਤ ਸੇਵਾ ਕਰਨ ਦੇ ਵੇਖੋ ਕਿੰਨਾ ਵਿਚਾਰਿਆਂ ਦਾ ਨੁਕਸਾਨ ਹੋਣ ਡਿਆ, ਆਪਣੇ ਵਰਗੇ ਜੀਵ ਆ, ਕਿੰਨੇ ਵਿਚਾਰੇ ਪਰੇਸ਼ਾਨ ਆ, ਕੀ ਖਾਣਗੇ ਕੀ ਪੀਣਗੇ, ਸਾਰਾ ਕੁਝ ਕਿੰਨਾ ਨੁਕਸਾਨ ਹੋ ਗਿਆ। ਮਾ ਕੋਈ ਪੱਠਾ ਨਹੀਂ, ਕੋਈ ਝੋਨਾ ਨਹੀਂ, ਕੋਈ ਪੈਲੀ ਨਹੀਂ, ਕੋਈ ਬੰਨਾ ਨਹੀਂ ਰਹਿ ਗਿਆ ਇਹਨਾਂ ਦਾ, ਨਾ ਕੋਈ ਮਾਲ ਨਾ ਕੋਈ ਡੰਗਰ, ਸਭ ਭੁੱਖਾ ਤੇ ਮਰਨ ਡਿਆ। ਤੇ ਤਰਸ ਕਰਨਾ ਚਾਹੀਦਾ ਵਾ, ਪਰਉਪਕਾਰ ਕਰਨਾ ਚਾਹੀਦਾ। ਜੀਵ ਜੀਵ ਹੀ ਜੀਵ ਦੇ ਕੰਮ ਆਉਂਦਾ ਵਾ। ਮਾਂ
ਇਹ ਸਾਡਾ ਵਿਰਸਾ ਹੈ, ਇਹ ਇਹ ਸਾਡਾ ਪੰਜਾਬ ਦਾ ਇਤਿਹਾਸ ਹੈ ਪੰਜਾਬੀਆਂ ਦਾ।
ਹਾਂਜੀ, ਇਹ ਤੇ ਪੰਜਾਬ ਦਾ ਇਤਿਹਾਸ ਹੈ, ਗੁਰਾਂ ਦੀ ਧਰਤੀ ਆ ਤੇ ਗੁਰੂ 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 ਹੀ ਪਰ ਕਿਰਪਾ ਕਰਦੇ ਆ, ਗੁਰੂਆਂ ਨੇ ਕਰਨੀ ਆ।
ਗੁਰੂ ਧੰਨ ਗੁਰੂ ਰਾਮਦਾਸ ਦੀ ਧਰਤੀ ਹੈ,
ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ ਦੀ ਮਿਹਰ ਕਰਕੇ, ਸੰਤ ਬਾਬਾ ਸੁੱਖਾ ਸਿੰਘ ਦੀ ਕਿਰਪਾ ਕਰਕੇ, ਤੇ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਦੀ ਐਡੀ ਬਾਂਹ ਲੰਮੀ ਆ, ਇਹਨੇ ਕਿਰਪਾ ਇਹਨੇ ਮਿਹਰਬਾਨ ਆ ਨਾ, ਉਹਨਾਂ ਦੀ ਬਹੁਤ ਮਿਹਰ ਵਾ।
ਦੀ ਮਿਹਰ ਸਦਕਾ ਹੀ ਸਭ।
ਹਾਂਜੀ, ਉਹਨਾਂ ਦੀ ਮਿਹਰ ਸਦਕਾ ਹੀ ਇੰਨੀ ਸੰਗਤ ਆ। ਉਹਨਾਂ ਦੀ ਮਿਹਰ ਸੰਗਤ ਕੱਲ੍ਹ ਸੱਤ ਸੌ ਬੰਦਾ ਸੰਗਤ ਦਾ ਆਇਆ ਸੀ ਇਸ ਬੰਨ੍ਹ ਤੇ ਬੰਨ੍ਹ ਸ਼ੁਰੂ ਕਰਨ ਵਾਸਤੇ, ਤੇ ਬਾਬਾ ਸੁੱਖਾ ਜੀ ਨੇ ਬੜੀ ਕਿਰਪਾ ਨਾਲ ਅਰਦਾਸ ਬੇਨਤੀ ਕਰਕੇ ਚੜ੍ਹਦੀ ਕਲਾ ਨਾਲ ਬੰਨ੍ਹ ਵੇਖੋ ਤੁਹਾਡੇ ਸਾਹਮਣੇ ਆ, ਚਾਰ ਚੁਫੇਰੇ ਪਾੜ ਪਏ।
ਚੌਵੀ ਘੰਟੇ 'ਚ ਬੰਨ ਇੱਕ ਤਾਂ ਭਰਤਾ ਜੀ ਪੂਰਤਾ ਇੱਕ ਤਾਂ
ਹਾਂਜੀ ਹਾਂਜੀ, ਚੌਵੀ ਘੰਟੇ ਚ ਬੰਨ ਭਰ ਦਿੱਤਾ ਤੇ ਵੇਖੋ ਹੁਣ ਮਾਰ ਹਾਂ।
ਇੱਥੇ ਹੀ ਰਹਿਣਾ ਹੁਣ ਤਿੰਨ ਚਾਰ ਦਿਨ ਇੱਥੇ ਸੇਵਾ ਕਰਨੀ ਹੈ।
ਹਾਂਜੀ, ਕਰਾਂਗੇ ਕਿ ਸੇਵਾ ਤਗੜੇ ਹੋ ਕੇ।
ਕਿੰਨੀ ਕੁ ਆਨੰਦ, ਕਿੰਨੀ ਖੁਸ਼ੀ ਮਿਲਦੀ ਹੈ। ਐ ਕਿਸੇ ਦਾ ਸਾਡਾ ਸੁਭਾਅ ਹੈ ਪੰਜਾਬੀਆਂ ਦਾ ਵੀ ਲੋੜ ਮੁਸੀਬਤ ਦੀ ਘੜੀ ਹੈ, ਅਸੀਂ ਫਰਜ਼ ਪੂਰਾ ਕਰ ਰਹੇ ਹਾਂ, ਪਰ ਇਹਦੇ ਨਾਲ ਮਨ ਨੂੰ ਬੜੀ ਤਸੱਲੀ ਮਿਲਦੀ ਹੈ।
ਬਹੁਤ ਖੁਸ਼ੀ ਮਿਲਦੀ ਹੈ ਏਦਾਂ ਸੇਵਾ ਕਰ ਇੱਕ ਦੂਜੇ ਦੇ। ਹਾਂਜੀ, ਫਰਜ਼ ਪੂਰਾ ਕਰਨਾ ਹੀ ਪੈਂਦਾ ਹੈ। ਬਹੁਤ ਤਸੱਲੀ ਹੈ ਕਿ ਵੀ ਵੇਖਣ ਆਏ ਆ ਵੀ ਚੱਲ ਵੇਖੀਏ।
ਖੁਸ਼ੀ ਆਉਂਦੀ ਹੈ ਜੀ ਜਦੋਂ ਅਸੀਂ ਇੱਥੇ ਆਉਂਦੇ ਹਾਂ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਜਦੋਂ ਸੇਵਾ ਕਰਨ ਆਉਂਦੇ ਹਾਂ।
ਹਾਂਜੀ,
ਮਾਂ ਬਾਬਾ ਜੀ ਦੀ ਸੇਵਾ ਲਾਈ ਉਹਨਾਂ ਨੇ ਕਰਨੀ।
ਫਰਜ਼ ਹੈ ਸਾਡਾ ਜੀ।
ਹਾਂਜੀ, ਸਾਡਾ ਫਰਜ਼ ਹੈ, ਨਾਲੇ ਪੰਜਾਬੀਆਂ ਦਾ ਫਰਜ਼ ਹੈ ਆਪਣੇ ਪੰਜਾਬ ਦੀ ਸੇਵਾ ਨਿਭਾਉਣੀ, ਆਪਣੇ ਪੰਜਾਬੀਆਂ ਦੀ ਸੇਵਾ ਕਰਨੀ।
ਤੋ ਇਹ ਤਸਵੀਰ ਮੁੜ ਤੋਂ ਦੱਸਣਾ ਚਾਹੂੰਗਾ ਕਿ ਪਿੰਡ ਘੋਨੇਵਾਲ, ਜਿੱਥੇ ਸਭ ਤੋਂ ਪਹਿਲਾਂ ਪਾਣੀ ਨੇ ਹਮਲਾ ਕੀਤਾ, ਪਾਣੀ ਨੇ ਕਹਿਰ ਵਰਾਇਆ, ਜਿੱਥੇ ਸਭ ਤੋਂ ਪਹਿਲਾਂ ਸੜਕਾਂ ਦੇ ਵਿੱਚ ਸੌ ਸੌ ਫੁੱਟ ਤੋਂ ਵੱਧ ਦੇ ਪਾੜ ਪਏ। ਇਹ ਜਗ੍ਹਾ ਜਿੱਥੇ ਖੜੇ ਤਿੰਨ ਪਾਸੇ ਸੜਕਾਂ ਦਾ ਪਾੜ ਪਿਆ ਸੀ, ਇੱਕ ਪਾੜ ਜਿਹੜਾ ਇਹ ਲਗਭਗ ਪੂਰੇ ਜਾ ਚੁੱਕਿਆ ਹੈ ਤੇ ਦੋ ਜਗ੍ਹਾ ਕੰਮ ਜਾਰੀ ਹੈ। ਹਾਲਾਂਕਿ ਸਿਰਫ ਚੌਵੀ ਘੰਟੇ ਦੇ ਕਰੀਬ ਸਮਾਂ ਹੋਇਆ, ਕਿਉਂਕਿ ਦੱਸਿਆ ਜਾ ਰਿਹਾ ਕਿ ਕੱਲ੍ਹ ਸਵੇਰੇ, ਬੀਤੇ ਕੱਲ੍ਹ ਯਾਨੀ ਕਿ ਸੱਤ ਤਰੀਕ ਨੂੰ ਅਰਦਾਸ ਤੋਂ ਬਾਅਦ ਇੱਥੇ ਸੇਵਾ ਸ਼ੁਰੂ ਕੀਤੀ ਗਈ ਸੀ, ਪਰ ਹਜ਼ਾਰਾਂ ਸੰਗਤ ਇੱਥੇ ਦਿਨ ਰਾਤ ਇੱਕ ਕਰਕੇ ਲੱਗੀ ਹੋਈ ਹੈ। ਹਲੇ ਸਾਹਮਣੇ ਪਾੜ ਨਜ਼ਰ ਆ ਰਹੇ ਹੋ, ਜ਼ਰੂਰ ਅਸੀਂ ਉਹੀ ਤਸਵੀਰ ਸਾਂਝੀ ਕਰਾਂਗੇ ਕਿ ਉਹ ਲੋਕ ਜਿਨ੍ਹਾਂ ਦੇ ਆਪਣੇ ਘਰ ਬਾਰ ਰੁੜ ਗਏ, ਮਾਲ ਡੰਗਰ ਦਾ ਨੁਕਸਾਨ ਹੋਇਆ, ਖੇਤ ਰੁੜ ਗਏ, ਪੰਜ ਪੰਜ ਦਸ ਦਸ ਸਾਲ ਪਿੱਛੇ ਪੈ ਗਏ, ਪਰ ਸਭ ਕੁਝ ਭੁੱਲ ਕੇ ਫਿਰ ਇੱਥੇ ਸੇਵਾ ਤੇ ਡਟੇ ਹੈ, ਕਿਉਂਕਿ ਇਹ ਸਾਡਾ ਇਤਿਹਾਸ ਹੈ, ਸਾਡਾ ਵਿਰਸਾ ਹੈ ਤੇ ਉਸੇ ਇਤਿਹਾਸ ਨੂੰ ਮੁੜ ਤੋਂ ਦੁਹਰਾਇਆ ਜਾ ਰਿਹਾ ਇਹਨਾਂ ਹੜ੍ਹਾਂ ਦੇ ਵਿੱਚ। ਕਈ ਸ਼ਬਦਾਂ 'ਚ ਕਹੀਏ ਭਾਜੀ ਤੇ ਸਰਕਾਰਾਂ ਫੇਲ ਹੋ ਗਈਆਂ, ਪਰ ਸੰਗਤ ਨੇ ਚੜ੍ਹਦੀ ਕਲਾ ਸਬੂਤ ਦਿੱਤਾ ਹੈ, ਆਪਣੇ ਨੁਕਸਾਨ ਭੁੱਲ ਕੇ ਵੀ ਇੱਕ ਦੂਜੇ ਦੀ ਬਾਂਹ ਫੜੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਸੰਗਤ ਨੇ ਹੀ ਸਾਥ ਦਿੱਤਾ ਜੀ ਸਾਰਾ। ਹਾਂਜੀ ਆ ਸਾਰੇ ਇਲਾਕੇ ਦੀ ਸੰਗਤ ਨੇ, ਦੂਰ ਦੁਰਾਡੇ ਮੈਂ ਵੇਖਣ ਦਿਆਂ ਜੀ, ਯੂਪੀ ਚੋਂ, ਹਰਿਆਣੇ ਚੋਂ, ਐਮਪੀ ਤੱਕ ਸੰਗਤ ਬਹੁਤ ਜ਼ਿਆਦਾ ਸਾਥ ਦਿੱਤਾ।
ਪੰਜਾਬੀ ਦੁਨੀਆ ਦੇ ਕੋਨੇ-ਕੋਨੇ ਤੋਂ ਪੰਜਾਬੀ ਪਹੁੰਚ ਰਹੇ ਹੈ, ਜਿਹੜੇ ਨਹੀਂ ਵੀ ਆ ਰਹੇ ਉਹ ਆਪਣਾ ਆਪਣੇ ਦਸਾਂ ਨੌ ਦੀ ਕਿਰਤ ਕਮਾਈ ਚੋਂ ਦਸਵੰਧ ਜਿਹੜਾ ਭੇਜ ਰਹੇ ਆ, ਮਦਦ ਕਰ ਰਹੇ ਆ, ਸਾਥ ਦੇ ਰਹੇ।
ਹਾਂਜੀ ਹਾਂਜੀ, ਸਭ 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 ਪੰਜਾਬੀ ਹਾਂਜੀ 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 ਆ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਵੱਧ ਚੜ੍ਹ ਕੇ ਸਾਰਿਆਂ ਸਾਥ ਦਿੱਤਾ। ਇਹੀ ਅ, ਸਾਡੀ ਵੱਡੀ ਪੰਜਾਬੀਆਂ ਦੀ ਖਾਸੀਅਤ ਗਿਣੀ ਜਾਂਦੀ ਹੈ ਜੀ।
ਮੇਰਾ ਖਿਆਲ ਸਭ ਤੋਂ ਪਹਿਲਾਂ ਨੁਕਸਾਨ ਇੱਥੇ ਹੀ ਹੋਇਆ ਸੀ, ਇਸ ਇਲਾਕੇ 'ਚ ਹੋਇਆ।
ਹਾਂਜੀ, ਆ ਮੇਨ ਸਭ ਤੋਂ ਪਹਿਲਾਂ ਇਹੀ ਬੰਨ ਜਿਹੜਾ ਉਹ ਬੰਨ ਟੁੱਟਾ ਜੀ ਪਹਿਲੇ ਵਾਲਾ ਨਾ, ਉਹੀ ਬੰਨ ਟੁੱਟਾ ਵਾ ਤੇ ਆ ਤੁਸੀਂ ਬੰਨ ਦਾ ਹਿੱਸਾ ਹੀ।
ਇਹ ਤੁਸੀਂ ਬੰਨ ਦਾ ਹਿੱਸਾ ਹੀ ਹੈ।
ਹਾਂਜੀ ਹਾਂਜੀ ਆ ਬਾਕੀ ਚੱਲ ਰਹੀ ਸਾਰੀ ਹੁਣ ਸੇਵਾਵਾਂ ਚੱਲ ਰਹੀਆਂ ਤੁਹਾਡੇ ਸਾਹਮਣੇ, ਤੁਸੀਂ ਵੇਖ ਹੀ ਆਏ ਹੋ। ਤੋ ਆਸ ਹੈ ਕਿ ਬੜੀ ਛੇਤੀ ਬੰਨ ਜਿਹੜੇ ਪੂਰੇ ਹੋ ਜਾਣਗੇ। ਹਾਂਜੀ।
ਸੜਕਾਂ 'ਚ ਪਏ ਵੱਡੇ ਵੱਡੇ ਪਾਰ ਜਿਹੜੇ ਹੈ ਪਾੜ, ਉਹ ਸੰਗਤ ਆਪਣੇ ਪੱਧਰ ਤੇ ਪੂਰੀ, ਜਦ ਕਿ ਸਰਕਾਰ ਕਿਤੇ ਇੱਥੇ ਨਜ਼ਰ ਨਹੀਂ ਆਈ ਕੋਈ ਇੱਕ ਵੀ। ਆ ਹਜ਼ਾਰਾਂ ਲੋਕ ਇੱਥੇ ਸੇਵਾ ਕਰ ਰਹੇ ਹੈ, ਕੋਈ ਨਾ ਇੱਥੇ ਸਰਕਾਰੀ ਅਧਿਕਾਰੀ ਮੌਜੂਦ ਹੈ, ਨਾ ਇੱਥੇ ਕੋਈ ਮੁਲਾਜ਼ਮ ਮੌਜੂਦ ਹੈ, ਨਾ ਕੋਈ ਨਹਿਰੀ ਵਿਭਾਗ ਦਾ, ਨਾ ਕੋਈ ਮਾਈਨਿੰਗ ਵਿਭਾਗ ਦਾ, ਕਿਸੇ ਤਰ੍ਹਾਂ ਦਾ ਕੋਈ ਸਰਕਾਰੀ ਮੁਲਾਜ਼ਮ ਇੱਥੇ ਨਜ਼ਰ ਨਹੀਂ ਆ ਰਿਹਾ। ਜੇ ਨਜ਼ਰ ਆ ਰਹੇ ਤਾਂ ਸਿਰਫ ਸੰਗਤ ਜਿਹੜੀ ਪੂਰੀ ਚੜ੍ਹਦੀ ਕਲਾ ਦੇ ਨਾਲ ਇਹਨਾਂ ਸੜਕਾਂ ਦੇ ਪਾੜ ਜਿਹੜੇ ਸੌ ਸੌ ਫੁੱਟ ਤੋਂ ਵੱਧ ਨਜ਼ਰ ਆ ਰਹੇ। ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਪਾੜ ਹੈ, ਕਿੰਨਾ ਨੁਕਸਾਨ ਇਸਨੇ ਪੂਰੇ ਇਲਾਕੇ ਦੇ ਵਿੱਚ ਖੇਤਾਂ ਦਾ, ਜ਼ਮੀਨਾਂ ਦਾ, ਘਰਾਂ ਦਾ ਕੀਤਾ ਹੈ। ਪਰ ਫਿਰ ਦਿਨ ਰਾਤ ਇੱਕ ਕਰਕੇ ਹਜ਼ਾਰਾਂ ਸੰਗਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ, ਗੁਰਾਂ ਦੀ ਧਰਤੀ ਨੂੰ ਧਿਆਉਂਦੀਆਂ ਹੋਈਆਂ, ਧੰਨ ਗੁਰੂ ਰਾਮਦਾਸ ਨੂੰ ਧਿਆਉਂਦੀਆਂ ਹੋਈਆਂ ਇਸ ਨੁਕਸਾਨ ਦੀ ਪੂਰਤੀ 'ਚ ਲੱਗੀਆਂ, ਜੋ ਕਿ ਪੂਰੀ ਦੁਨੀਆ ਨੂੰ ਦਿਖਾਇਆ ਪੰਜਾਬੀਆਂ ਨੇ ਕਿ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਹੈ ਤੇ ਚੜ੍ਹਦੀ ਕਲਾ 'ਚ ਰਹਿਣਗੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਘੋਨੇਵਾਲ।